ਇਹ ਤਾਂ ਮਾਇਰ ਹੋ ਗਿਆ ਹਾਂ ਹਾਂਜੀ ਇਹ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਸਰਤਾ ਸਿੰਘ ਚਾਹਲ ਆਈਪੀਐਸ ਉਹਨਾਂ ਦੇ ਦੇਸ਼ਾਨੇ ਦੇ ਅਨੁਸਾਰ ਉਹ ਮਾੜੇ ਅਨਸਰਾਂ ਖਿਲਾਫ ਮਹਿਮ ਚਲਾਈ ਗਈ ਹੈ ਉਦੇ ਅੰਦਰ ਤਹਿਤ ਕੱਲ ਸ਼ਾਮ ਨੂੰ ਉਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ 27 ਬੰਦੇ ਨੇ ਜਿਹੜੇ ਵੀ ਉਹ ਕ ਵੱਡੇ ਪੱਧਰ ਤੇ ਜੂਆ ਉੱਥੇ ਖੇਡ ਰਹੇ ਨੇ ਵੀ ਉਹਨੇ ਇੱਕ ਇਤਾਂ ਗੈਂਗ ਬਣਾਇਆ ਹੈ ਤੇ ਉਹਦੇ ਅਧਾਰ ਤੇ ਪੁਲਿਸ ਪਾਰਟੀ ਨੇ ਉੱਥੇ ਰੇਡ ਕਰਕੇ ਐਸ ਐਚਓ ਮਨਪ੍ਰੀਤ ਸਿੰਘ ਤੇ ਚੌਕੀ ਯਾਰ ਚੋਟੀਆਂ ਰਣਜੀਤ ਸਿੰਘ ਦੇ ਨਾਲ ਪੁਲਿਸ ਫੋਰਸ ਲੈ ਕੇ ਰੇਡ ਕੀਤਾ ਗਿਆ ਤੇ ਜਿਹਦੇ ਤਹਿਤ ਉੱਥੇ 27 ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਕਿੱਥੋਂ ਫੜੇਗਾ ਇਹਨੇ ਜੀ ਇਹ ਇਹ ਜੀ ਆਪਣੇ ਜਾਖੜ ਦੇ ਕੋਲ ਗੁਰੂ ਨਾਨਕ ਨਗਰ ਹੈ ਉੱਥੇ ਇੱਕ ਪਵਨ ਜੀ ਗੈरेज ਹੈ ਤੇ ਉਹਦੇ ਵਿੱਚ ਇੱਕ ਵੱਡਾ ਇੱਕ ਹਾਲ ਬਣਾਇਆ ਹੈ ਸ਼ੈੱਡ ਬਣਾ ਕੇ ਤੇ ਉਹਦੇ ਵਿੱਚ ਅੰਦਰ ਬੈਠ ਕੇ ਇਹ ਤਾਸ਼ ਨਾਲ ਤੇ ਉੱਥੇ ਆਪਣੀ ਮੋਟੀ ਰਕਮ ਨਾਲ ਖੇਡ ਰਹੇ ਸੀਗੇ ਤੇ ਉਹ ਪੈਸਿਆਂ ਦੀ ਜਦੋਂ ਗਿਣਤੀ ਕੀਤੀ ਗਿਆ 7,23,000 ਦੇ ਇੰਡੀਅਨ ਕਰੰਸੀ ਨੋਟ ਇਹਨੇ ਬੰਦੇ ਪੜਿਆ ਇਕੱਲੇ ਪੰਜਾਬ ਤੇ ਜਾਂ ਹੋਰ ਸਟੇਟਾਂ ਤੋਂ ਦੂਰ ਆ ਕੇ ਇਹੋ ਜਿਹਾ ਕੁਝ ਹੁੰਦਾ ਨਹੀਂ ਨਹੀਂ ਇਹਦੇ ਵਿੱਚ ਮੋਸਟਲੀ 27 ਦੇ ਵਿੱਚੋਂ ਸਿਰਫ 4 ਪੰਜਾਬ ਦੇ ਨੇ ਬਾਕੀ 5 ਆ 4 5-5 ਦੇ 5 ਵਿਅਕਤੀ ਪੰਜਾਬ ਦੇ ਨੇ ਬਾਕੀ ਸਾਰੇ ਹਰਿਆਣਾ ਦੇ ਨੇ ਕੋਈ ਰਤਿਆ ਦੇ ਨੇ ਹਸਾਰ ਦੇ ਨੇ ਟਹਾਣੇ ਦੇ ਨੇ ਤੇ ਇਦਾਂ ਕਰਕੇ ਹੈਗੇ ਨੇ ਸਾਰੇ ਤੇ ਇਥੋਂ ਦਾ ਲੋਕਲ ਬੰਦਾ ਕੋਈ ਸਾਡੇ ਇਲਾਕੇ ਦਾ ਲਹਿਰੇ ਦਾ ਨਹੀਂ ਹੈਗਾ ਪਤਾ ਲੱਗਿਆ ਹੋਵੇ ਕਿੰਨੀ ਦੇਰ ਤੋਂ ਚੱਲ ਰਿਹਾ ਹੈ ਤੁੰਡਾ ਜੀ ਦੇਖੋ ਜੀ ਇਹ ਤਾਂ ਇਹ ਤਾਂ ਕਹਿਦ ਰਹੀ ਪਹਿਲੀ ਵਾਰੀ ਕਹਿ ਰਹੇ ਨੇ ਇਹਨਾਂ ਦੀ ਪੁੱਛ-ਪੁੱਛ ਕਰ ਰਹੇ ਆ ਅਸੀਂ ਤੁਹਾਰੇ ਨਾਲ ਕੋਈ ਓਕੀਆ ਵੀ ਹੈ ਕੋਈ ਜਿਹੜਾ ਭਿਉਂਦਾ ਹੈਗਾ ਦੇਖੋ ਇਹ ਇੱਕ ਸੰਗਰੂਰ ਦਾ ਹੈਗਾ ਕੋਈ ਆ ਪਰ ਮੋਦ ਪਿੰਟਾ ਤੇ ਫਿਲਹਾਲ ਤਾਂ ਉਸੇ ਦਾ ਹੀ ਹੈਗਾ ਵੀ ਉਸੇ ਨੇ ਇਹ ਬੰਦੇ ਇੰਦਰ ਬੁਲਾਏ ਸੀਗੇ ਬਾਕੀ ਫਿਰ ਵੀ ਅਸੀਂ ਪ੍ਰੋਪਰਲੀ ਸਾਰਿਆਂ ਦੀ ਕੋਸ਼ਿਸ਼ ਕਰ ਰਹੇ ਹਾਂਗੇ ਤੇ ਅੱਜ ਨਾਲ ਅਦਾਲਤ ਚ ਪੇਸ਼ ਕਰਾਂਗੇ ਕਾਨੂੰਨ ਵਾਲੇ ਸਮੇਂ ਦੇ ਵਿੱਚ ਅਜਿਹੀ ਵੀ ਕਿੰਦਾ ਜਾਰੀ ਰੱਖੋਗੇ ਤੁਸੀਂ ਦੇਖੋ ਜੀ ਇਹ ਤਾਂ ਕਿਸੇ ਵੀ ਹਾਲਤ ਚ ਜਿਹੜਾ ਸੱਟਾ ਜੂਆ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਇਹਦਾ ਅਸੀਂ ਬਿਲਕੁਲ ਨਹੀਂ ਚੱਲਣ ਦੇਣਾ ਪ੍ਰੋਪਰ ਅਸੀਂ ਸਖਤ ਕਾਰਵਾਈ ਕਰਾਂਗੇ ਤੇ ਕੋਈ ਛੋਟੇ ਲੈਵਲ ਤੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਇਹ ਤਰ੍ਹਾਂ ਦਾ ਸੱਟਾ ਨਹੀਂ ਚੱਲਦਾ ਜਿਹੜਾ ਹੈ ਗਿਆ ਸੀਗਾ ਪੰਜਾਬ ਹਰਿਆਣਾ ਦੇ ਬਾਰਡਰ ਤੇ ਸੀਗਾ ਤਾਂ ਇਹ ਸੀ ਹਾਂਜੀ ਬਿਲਕੁਲ ਇਹ ਮਤਲਬ ਜੱਖਲ ਆਮ ਲੋਕਾਂ ਲਈ ਤਾਂ ਜੱਖੜ ਹੀ ਲੱਗਦਾ ਹੈ ਹਰਿਆਣਾ ਦਾ ਪਰੰਤੂ ਸਾਡਾ ਆਪਣੇ ਲਹਿਰਾ ਥਾਣੇ ਦੇ ਜੀ ਦਾ ਏਰੀਆ ਪੈਂਦਾ ਉਹ ਚੂਲੜ ਕਲਾਂ ਦਾ ਰਕਵਾ ਹੈ ਉਹ ਗੁਰੂ ਨਾਨਕ ਨਗਰ ਤੇ ਉਹਦੇ ਵਿੱਚ ਇਹ ਗਲਤ ਕੰਮ ਚੱਲ ਰਿਹਾ ਸੀਗਾ ਤੇ ਬੜਾ ਵਧੀਆ ਪੁਲਿਸ ਨੇ ਸਾਡੇ ਨੇ ਇੱਥੇ ਕੰਮ ਕੀਤਾ ਤੇ ਇੱਕ ਵੱਡਾ ਮਤਲਬ ਵੀ ਕ੍ਰਾਈਮ ਸੀਗਾ ਵੱਡੇ ਮੰਤਰਾ ਜਿਹੜਾ ਚੱਲ ਰਹੀਆ ਦੋਸ਼ੀਆਂ ਉੱਪਰ ਦੀ ਦੋਸ਼ੀਆਂ ਖਿਲਾਫ ਜੀ ਅਸੀਂ ਗੈਰ ਮਲੰਗ ਐਕਟ ਤੋਂ ਇਲਾਵਾ ਜਿਹੜਾ ਇਹ ਆਰਗੇਨਾਈਜ਼ ਕ੍ਰਾਈਮ ਹੁੰਦਾ ਹੈ ਕਿ ਇਹ ਉਹ ਧਾਰਾ ਵੀ 612 ਬੀ ਐਨ ਐਸ ਉਹ ਵੀ ਲਗਾਈ ਹੈ। ਪੰਜ ਹੋਰ ਨੂੰ ਪ੍ਰੋਪਰ ਜੋੜਨਾ ਕੀਤਾ ਜੁਰਮ ਉਹਦੀ ਸਜ਼ਾ ਮਿਲ ਸਕਦੀ ਹੈ। ਬਸ ਫਿਰ ਇਹਨਾਂ ਨੂੰ ਪੇਸ਼ ਕਰਕੇ ਜੇਲ੍ਹ ਤੇ ਹਾਂਜੀ ਹਾਂਜੀ ਬਿਲਕੁਲ ਅਦਾਲਤ ਵਿੱਚ ਪੇਸ਼ ਕਰਾਂਗੇ ਇਹਨਾਂ ਨੂੰ ਅੱਜ। ਤੇ ਬਾਅਦ ਵਿੱਚ ਜੇਲ੍ਹ ਭਜ ਜਾਵਣਗੇ।